ਹਨੀ ਸਿੰਘ ਦਾ ਇੱਕ ਗਾਣਾ ਮਿਲੇਨੀਅਰ ਤੇ KARAN AUJLA ਦਾ ਗਾਣਾ ਐਮ ਐਫ ਗੱਭਰੂ ਰਿਲੀਜ਼ ਹੁੰਦਾ ਹੈ।
ਤੁਸੀਂ ਲੜਕੀ ਹੋ, ਮੈਨੂੰ ਤੇ ਬੋਲਣ ਲੱਗਿਆ ਸ਼ਰਮ ਆਉਣੀ ਵੀ ਇਹਨਾਂ ਨੇ ਆਪਣੇ ਆਪ ਨੂੰ ਨਾ ਡਿਗਰੀ ਦੇ ਦਿੱਤੀ, ਸਰਟੀਫਿਕੇਟ ਦੇ ਦਿੱਤਾ ਕਿ ਇਹ ਲੋਕ ਮਾਂ ਹਨ। ਪੈਸੇ ਕਮਾਉਣ ਲਈ ਆਪਣੀ ਜਿਹੜਾ ਬੰਦਾ ਮਾਂ ਵੇਚ ਸਕਦਾ ਹੈ, ਉਹ ਦੁਨੀਆ ਦਾ ਸਭ ਤੋਂ ਘਟੀਆ ਇਨਸਾਨ। ਪਹਿਲਾਂ ਲੋਕਾਂ ਨੇ ਤੇ ਦੀਵਾਰਾਂ ਤੇ ਪੋਸਟਰ ਲਾਤੇ ਕਿ ਮੈਂ ਕੌਣ ਆ, ਠੀਕ ਹੈ ਨਾ? ਫਿਰ ਕਹੂੰਗਾ ਮਾਂ।
ਇੰਨੇ ਵਿਊਜ਼ ਮਿੰਟਾਂ ਸਕਿੰਟਾਂ ਦੇ ਵਿੱਚ ਇਸ ਤਰੀਕੇ ਦੇ ਨਾਲ ਗਾਣਿਆਂ ਦੇ ਵੱਧ ਗਏ, ਤਾਂ ਸੁਣਨ ਵਾਲਿਆਂ ਦੀ ਗਲਤੀ ਹੈ ਜਾਂ ਗਲਤੀ ਸੁਣਾਉਣ ਵਾਲਿਆਂ ਦੀ ਹੈ?
ਨੇ ਵਾੜ ਖੇਤ ਨੂੰ ਖਾਂਦੀ ਪਈ ਹੈ। ਬਾਬਾ ਨਾਨਕ ਜੀ ਕਹਿ ਗਏ ਸੀ ਬਰਬਾਦੀ ਦਾ ਇਸ ਤੋਂ ਵੱਡਾ ਦਿਨ ਕੀ ਦੇਖਾਂਗੇ। ਸਿੱਧੂ ਮੂਸੇਵਾਲੇ ਦੇ ਸੀ, ਉਹਨੇ ਵੀ ਗੰਦੀਆਂ ਗਾਲਾਂ ਕੱਢੀਆਂ, ਉਹਨੇ ਵੀ ਗੰਨ ਵਿਖਾਈ, ਕਿਹੜਾ ਪਰਚਾ?
ਮੂਸੇਵਾਲੇ ਦੀ ਗੱਲ ਤਾਂ ਜੇਕਰ ਆਪਾਂ ਨਾ ਕਰੀਏ ਕਿਉਂਕਿ ਉਹ ਦੁਨੀਆ ਦੇ ਵਿੱਚ ਨਹੀਂ ਹੈਗਾ ਹੁਣ।
ਚਲੋ ਅੱਜ ਨਹੀਂ ਰਿਹਾ ਇਸ ਦੁਨੀਆ 'ਚੋਂ, ਗੱਲ ਵੱਖਰੀ ਹੈ, ਬਟ ਜ਼ੁਬਾਨ ਤੇ ਕੰਟਰੋਲ ਤੇ ਰੱਖੋ ਨਾ।
ਬਦਲੇ ਜੋ ਦੇਖ ਕੇ ਮਾਹੌਲ ਮਾਲ ਮਾਲ।
Punjab ਦੀ ਧਰਤੀ ਦੇ ਉੱਤੇ ਹੀ ਇਹ ਗਾਣਾ ਸ਼ੂਟ ਕੀਤਾ ਗਿਆ ਤੇ ਇਹ ਲਿਰਿਕਸ ਰਹੇ ਗਾਣੇ ਦੇ।
ਉਹ ਪਿੰਡ ਹੀ ਮਾਦਰ ਦਾ ਹੋਣਾ। Punjabi ਕਹਿੰਦੇ ਵੀ ਕੰਜਰਾਂ ਦਾ ਹੀ ਆ ਫਿਰ, ਤੇ ਆ ਬਾਈ ਉੱਤੇ ਆ ਵਿਹੜਾ ਹੀ ਖਰਾਬ ਹੈ ਤੇ ਫਿਰ ਕਿਹਨੂੰ ਰੋਵੋਗੇ? ਮੈਨੂੰ ਜਿੱਦਣ ਮਿਲਿਆ ਨਾ KARAN AUJLA, ਤੇ ਮੈਂ ਇਹਨੂੰ ਇਦਾਂ ਹੀ ਕਹਿ ਬੁਲਾਣਾ ਆ ਵੀ ਮਾਦਰ, ਮੇਰੀ ਗੱਲ ਸੁਣ। ਇਹ ਮੇਰਾ ਵਾਅਦਾ ਹੈ ਤੁਹਾਨੂੰ, ਜਨਤਾ ਨੂੰ ਵੀ ਵਾਅਦਾ ਹੈ। ਮੈਂ ਨਹੀਂ ਡਰਦਾ, ਮੈਂ ਖਾੜਕੂ ਹੀ ਹਾਂ। ਸਰਕਾਰੀ ਨੌਕਰ ਨੇ ਦੇ ਦੇਣ ਪਰਚਾ, ਪਰ ਉਦੋਂ ਦਿਲਜੀਤ ਨਾਲ ਆਪਣੇ ਬੱਚਿਆਂ ਦੀ ਫੋਟੋ ਖਿਚਾਣੀ ਹੁੰਦੀ ਹੈ। ਦਿਲਜੀਤ ਕੀ ਹੈ? ਇੱਕ ਬੰਦਾ ਹੀ ਹੈ।
Punjabi ਆ ਗਏ ਦਿੱਲੀੋਂ, ਮੈਂ ਹੂੰ Punjab.
ਹੁਣ ਤੁਸੀਂ ਕੁੜੀ ਹੋ ਮੇਰੇ ਲਾਗੇ, ਸ਼ਾਇਦ ਕੋਈ ਮੁੰਡਾ ਹੁੰਦਾ ਤੇ ਮੈਂ ਗਾਲ ਕੱਢਦਾ ਤੇ ਕਹਿੰਦਾ ਯਾਰ ਜਾ ਕੇ ਬੀਪ ਲਾ ਦੇ। ਮੈਂ ਪਰਫਿਊਮ ਲਾਇਆ, ਸ਼ਾਇਦ ਤੁਹਾਨੂੰ ਖੁਸ਼ਬੂ ਨਹੀਂ ਆਈ ਹੋਣੀ, ਤੁਸੀਂ ਵੀ ਲਾਇਆ, ਮੈਨੂੰ ਵੀ ਨਹੀਂ ਆਈ ਹੋਣੀ। ਆ ਨੇੜੇ ਆ ਕੇ ਸੁੰਘੋਗਾ ਸ਼ਾਇਦ ਆ ਜੇ। ਨਹੀਂ ਤਾਂ ਮੈਨੂੰ ਦੇ ਦਿਓ ਚਾਬੀ ਉਸ ਐਡਮਿਨਿਸਟ੍ਰੇਸ਼ਨ ਦੀ, ਸਿਰਫ ਇਹ ਵਾਲੇ ਵਿੰਗ ਨੂੰ ਸਾਂਭਣਾ ਹਫਤੇ 'ਚ ਪੂਰਨੇ ਪੈ ਜਾਣ।
Punjab ਦੇ ਜਿੰਨੇ ਵੀ ਨਾਮੀ ਤੇ ਵੱਡੇ ਕਲਾਕਾਰ ਨੇ, ਉਹਨਾਂ ਤੋਂ ਹਮੇਸ਼ਾ ਇਹੀ ਉਮੀਦਾਂ ਰਹਿੰਦੀਆਂ ਨੇ ਕਿ ਉਹ ਇੱਕ ਬਹੁਤ ਚੰਗਾ ਸੁਨੇਹਾ ਹੀ ਜਿਹੜੇ ਆਪਣੇ ਗਾਣਿਆਂ ਦੇ ਵਿੱਚ ਦੇਣ। ਤਾਂ ਉੱਥੇ ਹੀ ਹਨੀ ਸਿੰਘ ਤੇ KARAN AUJLA ਦੀ ਜੇਕਰ ਗੱਲ ਕਰੀਏ ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਫੈਨਸ ਨੇ ਜੋ ਕਿ ਉਹਨਾਂ ਨੂੰ ਸੁਣਦੇ ਨੇ। ਕਾਫੀ ਅੱਛੇ ਗੀਤ ਵੀ ਇਹਨਾਂ ਦੇ ਵੱਲੋਂ ਗਾਏ ਗਏ ਨੇ, ਪਰ ਕੁਝ ਗੀਤ ਹਾਲ ਹੀ ਦੇ ਵਿੱਚ ਇਹਨਾਂ ਦੇ ਰਿਲੀਜ਼ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਹਨੀ ਸਿੰਘ ਦਾ ਇੱਕ ਗਾਣਾ ਮਿਲੇਨੀਅਰ ਤੇ KARAN AUJLA ਦਾ ਗਾਣਾ ਐਮ ਐਫ ਗੱਭਰੂ ਰਿਲੀਜ਼ ਹੁੰਦਾ। ਇਤਰਾਜ਼ਯੋਗ ਜਿਹੜੇ ਸ਼ਬਦ ਨੇ ਇਹਨਾਂ ਗਾਣਿਆਂ ਦੇ ਵਿੱਚ ਵਰਤੇ ਜਾਂਦੇ ਨੇ। ਇਸ ਸਾਰੇ ਮੁੱਦੇ ਦੇ ਉੱਤੇ ਚਰਚਾ ਦੇ ਲਈ ਸਾਡੇ ਨਾਲ ਐਡਵੋਕੇਟ ਸੁਨੀਲ ਮੱਲਨ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਮੱਲਨ ਸਾਹਿਬ, ਕਿਵੇਂ ਦੇਖਦੇ ਹੋ ਕਿ ਇੰਨੀ ਵੱਡੀ ਗਿਣਤੀ ਦੇ ਵਿੱਚ ਔਜਲਾ ਤੇ ਹਨੀ ਸਿੰਘ ਦੇ ਫੈਨਸ ਨੇ ਤੇ ਇਹੀ ਲੋਕ ਜੇ ਅਜਿਹਾ ਸੁਨੇਹਾ ਪ੍ਰਮੋਟ ਕਰਨ ਤਾਂ ਫਿਰ ਇੱਕ ਚਿੰਤਾਜਨਕ ਚੀਜ਼ ਹੈ ਇਹ ਕਿ ਇਹਨਾਂ ਲੋਕਾਂ ਦੇ ਵੱਲੋਂ ਇੱਕ ਉਮੀਦ ਹੈ ਕਿ ਅੱਛੀ ਚੀਜ਼ ਨੂੰ ਪ੍ਰਮੋਟ ਕਰਨ ਕਿਉਂਕਿ ਇਹਨਾਂ ਨੂੰ ਸੁਣਨ ਵਾਲੇ ਬਹੁਤ ਨੇ।
ਦੇਖੋ ਹੁਣ ਤੁਸੀਂ ਲੜਕੀ ਹੋ, ਮੈਨੂੰ ਤੇ ਬੋਲਣ ਲੱਗਿਆ ਸ਼ਰਮ ਆਉਣੀ ਵੀ ਇਹਨਾਂ ਨੇ ਆਪਣੇ ਆਪ ਨੂੰ ਨਾ ਡਿਗਰੀ ਦੇ ਦਿੱਤੀ, ਸਰਟੀਫਿਕੇਟ ਦੇ ਦਿੱਤਾ ਕਿ ਇਹ ਲੋਕ ਮਾਂ ਡੈਸ਼ ਹਨ।
ਪਹਿਲੀ ਗੱਲ। ਸੋ ਪੈਸੇ ਕਮਾਉਣ ਲਈ ਆਪਣੀ ਜਿਹੜਾ ਬੰਦਾ ਮਾਂ ਵੇਚ ਸਕਦਾ ਹੈ ਜਾਂ ਮਾਂ ਦੇ ਬਾਰੇ ਇੰਨਾ ਗੰਦਾ ਸ਼ਬਦ ਵ- ਵਰਤ ਸਕਦਾ ਹੈ, ਉਹ ਦੁਨੀਆ ਦਾ ਸਭ ਤੋਂ ਘਟੀਆ ਇਨਸਾਨ ਹੈ। ਮਾਂ ਨੂੰ ਰੱਬ ਦਾ ਰੂਪ ਕਿਹਾ ਗਿਆ, ਬਾਪ ਨੂੰ ਰੱਬ ਦਾ ਰੂਪ ਕਿਹਾ ਗਿਆ, ਔਰ ਇਹ ਲੋਕ ਉਹਨਾਂ ਦੇ ਨਾਂ ਨਾਲ ਗਾਲ ਜੋੜ ਕੇ ਪੈਸੇ ਕਮਾਉਂਦੇ ਪਏ ਨੇ। ਸੋ ਦਿਮਾਗੀ ਤੌਰ ਤੇ ਗਰੀਬ ਨੇ, ਬਿਮਾਰ ਨੇ ਇਹ ਲੋਕ, ਦਿਮਾਗੀ ਗਰਾ- ਬਿਮਾਰ। ਸੋ ਬੜੇ ਸ਼ਰਮ ਦੀ, ਅਫਸੋਸ ਦੀ ਔਰ ਲਾਹਨਤਾਂ ਪਾਉਣ ਵਾਲੀ ਗੱਲ ਹੈ ਇਹਨਾਂ ਲੋਕਾਂ ਨੂੰ ਕਿ ਇਹਨਾਂ ਲੋਕਾਂ ਨੇ ਤੇ ਦੀਵਾਰਾਂ ਤੇ ਪੋਸਟਰ ਲਾਤੇ ਕਿ ਮੈਂ ਕੌਣ ਆ, ਠੀਕ ਹੈ ਨਾ? ਫਿਰ ਕਹੂੰਗਾ ਮਾਂ ਡੈਸ਼, ਉਹ ਬੀਪੀ ਹੈ। ਉਹ ਤੁਹਾਨੂੰ ਸਮਝ ਲੱਗ ਗਈ ਦਰਸ਼ਕਾਂ ਨੂੰ ਵੀ ਇਹ ਲੋਕ ਕੀ ਨੇ। ਤੇ ਥੋੜ੍ਹੇ ਜਿਹੇ ਪੈਸੇ ਕਮਾਉਣ ਲਈ ਜਿਹੜਾ ਬੰਦਾ ਆਪਣੇ ਕਰੈਕਟਰ ਤੋਂ ਇੰਨਾ ਡਿੱਗ ਜੇ, ਉਹਦੇ ਕੋਲੋਂ ਸਮਾਜ ਨੂੰ ਸੁਧਾਰਨ ਦੀ ਕੀ ਉਮੀਦ ਕਰਾਂਗੇ? ਔਰ ਮੈਂ ਅਫਸੋਸ ਜ- ਜਤਾਨਾ ਆਪਣੀਆਂ ਏਜੰਸੀਆਂ ਤੇ ਕਿ ਉਹਨਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਹੈ ਕਿ ਜੇ ਇਹੋ ਜਿਹੇ ਬੰਦਿਆਂ ਦੇ ਖਿਲਾਫ ਕੋਈ ਆਵਾਜ਼ ਚੁੱਕਦਾ, ਇਹ ਐਕਸ਼ਨ ਕੀ ਲੈਂਦੇ ਨੇ?
ਠੀਕ ਹੈ।
ਮੈਡਮ ਮੈਡਮ ਲਾਲੀ ਨੇ, ਵੂਮਨ ਆਪਣੀ ਕਮਿਸ਼ਨ ਨੇ ਨੋਟਿਸ ਪਾਇਆ, ਕੀ ਪਿਆ ਪੱਲੇ? ਕੁਛ ਨਹੀਂ। ਮਤਲਬ ਉਹਨਾਂ ਨੂੰ ਆਪਣੀ ਤਾਕਤ ਹੀ ਨਹੀਂ ਪਤਾ। ਇੱਕ ਵਾਰੀ ਚੁੱਕ ਕੇ ਪੈਰਾਂ ਭਾਰ ਤੇ ਬਿਠਾ ਦਿਓ ਨਾ ਇਹਨਾਂ ਨੂੰ, ਸਮਾਜ ਅੱਗੇ ਵੀਡੀਓ ਚੱਲ ਜਾਣਗੀ, ਬੈਠੇ ਨੇ ਆ ਕੇ ਅੱਜ ਤਰੀਕ ਭੁਗਤਣ ਆਏ ਤੇ ਲਾਲਾ ਲਾਲਾ ਹੋ ਜੇ, ਅਕਲ ਆ ਜੇ। ਇਹਨਾਂ ਦੇ ਗਾਣੇ ਅੱਜ ਤੱਕ ਇਹਨਾਂ ਨੇ ਬੈਨ ਕਿਉਂ ਨਹੀਂ ਕਰਾਏ?
ਉਹਨਾਂ ਦੀ ਗਲਤੀ ਸਰ ਮੰਨਦੇ ਆ ਕਿ ਉਹਨਾਂ ਦੇ ਵੱਲੋਂ ਇਹੋ ਜਿਹੀ ਸ਼ਬਦ ਹੀ ਵਰਤੇ ਗਏ, ਪਰ ਸੁਣਨ ਵਾਲਿਆਂ ਨੇ ਇੰਨਾ ਉਹ ਗਾਣਾ ਸੁਣਿਆ ਹੈ ਕਿ ਇੰਨੇ ਵਿਊਜ਼ ਮਿੰਟਾਂ ਸਕਿੰਟਾਂ ਦੇ ਵਿੱਚ ਇਸ ਤਰੀਕੇ ਦੇ ਨਾਲ ਗਾਣਿਆਂ ਦੇ ਵੱਧ ਗਏ, ਤਾਂ ਸੁਣਨ ਵਾਲਿਆਂ ਦੀ ਗਲਤੀ ਹੈ ਜਾਂ ਗਲਤੀ ਸੁਣਾਉਣ ਵਾਲਿਆਂ ਦੀ ਆ?
ਦੋਨਾਂ ਦੀ ਗਲਤੀ। ਉਹ ਵੀ ਉਹੋ ਜਿਹੇ ਹੀ ਹੋਣਗੇ ਨਾ ਜੀ, ਉਸੇ ਕੈਟਾਗਰੀ ਦੇ ਹੋਣਗੇ ਜਿਨ੍ਹਾਂ ਨੇ ਸੁਣ ਲਿਆ। ਕਈਆਂ ਨੇ ਤੇ ਵੈਰੀਫਾਈ ਕਰਨ ਲਈ ਸੁਣਿਆ ਵੀ ਬ- ਵਾਕਈ ਇਹੋ ਜਿਹੇ ਗੰਦੇ ਸ਼ਬਦ ਵਰਤੇ ਨੇ, ਕਿਉਂਕਿ ਜਦੋਂ ਵੀ ਕੋਈ ਆਂਦਾ ਤੇ ਕੋਈ ਨਾ ਕੋਈ ਸੁਣਦਾ। ਸੋ ਅਮ, ਅੱਛਾ, ਜਿਹੜੇ ਚੈਨਲਾਂ ਨੇ ਚਲਾਇਆ, ਲਾਹਨਤ ਉਹਨਾਂ ਤੇ ਵੀ ਹੈ। ਉਹਨਾਂ ਨੇ ਨਹੀਂ ਵੇਖਿਆ ਵੀ ਇਹ ਕੀ ਗਾਣਾ ਕੀ ਅਸੀਂ ਚਲਾਉਣ ਲੱਗੇ ਹਾਂ। ਉਹਨਾਂ ਨੇ ਵੀ ਕਾਪੀਰਾਈਟ ਨਹੀਂ ਵੇਖਿਆ, ਉਹਨਾਂ ਨੇ ਅਬਿਊਜ਼ਿਵ ਲੈਂਗੁਏਜ ਨਹੀਂ ਵੇਖੀ। ਉੱਦਾਂ ਤੁਸੀਂ ਇੱਥੇ ਪੰਜਾ- YouTube ਤੇ ਲਿਖ ਦਿਓ ਕਤਲ ਤੇ ਕਹਿੰਦੇ ਤੁਹਾਡਾ ਬੈਨ ਕਰ ਦੇਣਾ ਚੈਨਲ। ਤੇ ਹੁਣ ਉਹਨਾਂ ਨੇ ਮਾਂ ਬੀਪ ਕਹਿਤਾ ਤੇ ਉਹਨਾਂ ਦਾ ਗਾਣਾ ਕਿਉਂ ਨਹੀਂ ਹੋਇਆ? ਇਹਦਾ ਮਤਲਬ ਪੈਸੇ ਚੜਾ ਕੇ, ਰਾਈਟ? ਉਹਨਾਂ ਏਜੰਸੀਆਂ ਨੇ ਵੀ ਸਿਰਫ ਆਪਣੇ ਪੈਸੇ ਵੇਖੇ ਕਿ ਮਿਲੀਅਨ ਚ ਵਿਊ ਚੱਲ ਜਾਣੇ ਨੇ, ਚੰਗੇ ਪੈਸੇ ਅਸੀਂ ਐਡ ਚ ਕਮਾ ਲੈਣੇ ਨੇ ਤੇ ਕੀ ਫਰਕ ਪੈਂਦਾ। ਸੋ ਆਵਾ ਹੀ ਉੱਤਿਆ ਪਿਆ। ਇਹਦੇ ਲਈ ਤੇ ਸਾਡੀ ਸਰਕਾਰਾਂ ਨੇ ਵੀ ਚਿੱਠੀਆਂ ਬੜੀਆਂ ਕੱਢੀਆਂ, ਉਹ ਚਿੱਠੀਆਂ ਕਾਗਜ਼ਾਂ 'ਚ ਹੀ ਰਹਿ ਗਈਆਂ। ਔਰ ਜਿਹੜੇ ਬੰਦੇ ਇੰਪਲੀਮੈਂਟ ਕਰਨ ਵਾਸਤੇ ਬੈਠੇ ਆ, ਉਹਨਾਂ ਨੂੰ ਕਹਿੰਦੇ ਨਾ ਵੀ ਉਹ ਦੋ ਜਣੇ ਲੜੇ ਆਪਸ 'ਚ ਤੇ ਇੱਕ ਦੂਜੇ ਨੂੰ ਕੁੱਟਿਆ, ਤੇ ਪੁਲਿਸ ਵਾਲੇ ਪੁੱਛਿਆ, ਹਾਂ ਵੀ ਦੋਵੇਂ ਰਾਜੀ? ਕਹਿੰਦਾ ਹਾਂਜੀ ਰਾਜੀ। ਕਹਿੰਦਾ ਲਿਆਓ ਨਾਵਾਂ ਤੇ ਚੱਲੀਏ। ਉਹ ਆਪਣਾ ਨਾਵਾਂ ਲੈ ਕੇ ਇਕੱਠੇ ਹੋ ਜਾਂਦੇ ਨੇ, ਵੱਖਰੇ ਹੋ ਜਾਂਦੇ ਨੇ। ਤੇ ਜਦੋਂ ਪੈਸਾ ਇਹ ਲੋਕ ਖਰਚ ਦਿੰਦੇ ਨੇ, ਪੈਸਾ ਲੈ ਕੇ ਅਗਲੇ ਆਪਣੀ ਜ਼ਮੀਰ ਵੇਚ ਦਿੰਦੇ ਨੇ। ਤੇ ਜਿਹੜੀ ਸਾਡੀ ਸਲਤਨਤ ਜਾਂ ਜਿਹੜੀ ਸਾਡੇ ਅਥਾਰਟੀਜ਼ ਨੇ, ਉਹ ਸੁੱਤੀਆਂ ਪਈਆਂ ਨੇ, ਵਾੜ ਖੇਤ ਨੂੰ ਖਾਂਦੀ ਪਈ ਹੈ। ਬਾਬਾ ਨਾਨਕ ਜੀ ਕਹਿ ਗਏ ਸੀ, ਬਰਬਾਦੀ ਦਾ ਇਸ ਤੋਂ ਵੱਡਾ ਦਿਨ ਕੀ ਦੇਖਾਂਗੇ ਜੀ। ਐਡੀ ਵੱਡੀ ਗਾਲ ਤੁਸੀਂ ਪਬਲਿਕ 'ਚ ਆਉਣ ਦਿੱਤੀ, YouTube ਨੇ ਨਹੀਂ ਸੈਂਸਰ ਕੀਤਾ, ਤੇ ਜੇ ਉਹ ਪ੍ਰੋਫੈਸਰ ਸਾਹਿਬ ਨੇ ਉਹ ਫੱਟੀ ਚੁੱਕ ਲਈ ਸੀ ਕਿ punjabi ਦੀ ਇਹ ਕਤਲ ਕਰ ਰਹੇ ਨੇ, ਤੇ ਕੀ ਬਣਿਆ? ਮਤਲਬ ਇਹੋ ਹੀ ਜੇ ਸਖਤੀ ਐਡਮਿਨਿਸਟ੍ਰੇਸ਼ਨ ਕਰੇ ਪੂਰਾ ਐਕਸ਼ਨ ਕਰੇ। ਵੇਖੋ ਨਾ, ਅਮਰੀਕਾ ਦਾ ਐਕਸੀਡੈਂਟ ਹੋਇਆ, ਕਿੱਡਾ ਤਗੜਾ ਐਕਸੀਡੈਂਟ ਹੈ, ਸਿਆਪਾ ਹੀ ਪਿਆ ਪਿਆ ਪੰਤਾਲੀ ਸਾਲ, ਪੰਤਾਲੀ ਸਾਲ, ਪੰਤਾਲੀ ਸਾਲ, ਹੋਣੀ ਨਹੀਂ ਹੋਣੀ ਬਾਅਦ ਦੀ ਗੱਲ ਹੈ। ਇਸੇ ਤਰ੍ਹਾਂ ਫੜ ਕੇ ਇਹਨਾਂ ਨੂੰ ਤਿੰਨ ਤਿੰਨ ਸਾਲ ਜੇਲ੍ਹ ਹੁੰਦੀ ਹੈ ਇਹੋ ਜਿਹੀ ਗੰਦ ਕਰਨ ਦਾ। I T act ਦਾ ਜੁਰਮ ਲੱਗਦਾ, ਪਰਚਾ ਦਰਜ ਕਰਕੇ ਦਿਓ ਨਾ ਅੰਦਰ। ਅੱਜ ਤੱਕ ਕਿਹੜਾ ਐਕਟਰ ਦਿੱਤਾ? ਭਾਵੇਂ ਸਿੱਧੂ ਮੂਸੇ ਵਾਲੇ ਦੇ ਸੀ, ਉਹਨੇ ਵੀ ਗੰਦੀਆਂ ਗਾਲਾਂ ਕੱਢੀਆਂ, ਉਹਨੇ ਵੀ ਗੰਨ ਵਿਖਾਈ, ਕਿਹੜਾ ਪਰਚਾ?
ਪਰ ਸਿੱਧੂ ਮੂਸੇਵਾਲੇ ਦੀ ਗੱਲ ਤਾਂ ਜੇਕਰ ਆਪਾਂ ਨਾ ਕਰੀਏ, ਕਿਉਂਕਿ ਉਹ ਦੁਨੀਆ ਦੇ ਵਿੱਚ ਨਹੀਂ ਹੈਗਾ ਹੁਣ। ਉਹ ਦੁਨੀ
ਚਲੋ ਨਹੀਂ, ਆਪਾਂ ਤੇ ਜਿਹੜਾ ਉਹਨੇ ਐਕਟ ਕੀਤਾ ਮੈਂ ਉਹਦੀ ਗੱਲ ਕਰ ਰਿਹਾ ਕਿ ਜੇ ਉਹਨੇ ਚੰਗਾ ਐਕਟ ਨਹੀਂ ਕੀਤਾ, ਚਲੋ ਅੱਜ ਨਹੀਂ ਰਿਹਾ ਇਸ ਦੁਨੀਆ 'ਚੋਂ, ਗੱਲ ਵੱਖਰੀ ਹੈ, ਬਟ ਜ਼ੁਬਾਨ ਤੇ ਕੰਟਰੋਲ ਤੇ ਰੱਖੋ ਨਾ। ਇਹਦਾ ਮਤਲਬ ਇਹ ਥੋੜ੍ਹੀ ਕਿ ਤੁਹਾਨੂੰ ਸਰਟੀਫਿਕੇਟ ਮਿਲ ਗਿਆ ਕਿ ਤੁਸੀਂ ਮਿਲੀਅਨ ਵਾਲੇ ਵਿਊਅਰ ਵਾਲੇ ਹੋ ਗਏ ਤੇ ਤੁਸੀਂ ਕੋਈ ਵੀ ਕਾਂਡ ਕਰ ਦੋਗੇ। ਨੋ ਵੇ।
ਇਹਨਾਂ ਨੂੰ ਸੁਣਨ ਵਾਲੇ ਨਾ ਜਵਾਕ ਬਹੁਤ ਜ਼ਿਆਦਾ ਨੇ, ਛੋਟੇ ਛੋਟੇ ਬੱਚੇ ਨੇ, ਤੇ ਇੱਥੇ ਹੀ ਮਤਲਬ ਜਿਹੜਾ ਇਹ ਐਮ ਐਫ ਗੱਭਰੂ KARAN AUJLA ਦਾ ਜਿਹੜਾ ਸ਼ੂਟ ਹੋਇਆ ਉਸ ਦੇ ਪਿੰਡ ਇੱਕ ਸ਼ੂਟ ਹੋਇਆ, ਇੱਥੋਂ ਦੀ Punjab ਦੀ ਧਰਤੀ ਦੇ ਉੱਤੇ ਹੀ ਸ਼ੂਟ ਹੋਇਆ ਤੇ Punjab ਦੀ ਧਰਤੀ ਦੇ ਉੱਤੇ ਹੀ ਇਹ ਗਾਣਾ ਸ਼ੂਟ ਕੀਤਾ ਗਿਆ ਤੇ ਇਹ ਲਿਰਿਕਸ ਰਹੇ ਗਾਣੇ ਦੇ।
ਉਹ ਪਿੰਡ ਹੀ ਮਾਦਰ ਬੀਪ ਦਾ ਹੋਣਾ, ਉਹਦੇ ਹਾਸਾ ਹੁੰਦਾ ਵੀ ਦੀਵਾਰ ਤੇ ਲਿਖਾ ਕੇ ਕਿ ਅਸੀਂ ਕੌਣ ਆ, ਉਹਦੇ ਤੇ ਬੁੱਢੇ ਬੀਬੀਆਂ ਜਵਾਨ ਸਾਰੇ ਨੱਚਣ ਦੇ ਨੇ, ਉਹ ਪਿੰਡ ਹੀ ਉਹਨਾਂ ਦਾ ਹੋਣਾ। ਫਿਰ ਲਾਹਨਤ ਮਾਰਦਾ ਮੈਂ ਇਹੋ ਜਿਹੇ ਬੰਦਿਆਂ ਨੂੰ ਵੀ ਕਿਸੇ ਪਿੰਡ ਵਾਲੇ ਨੇ ਨਹੀਂ ਟੋਕਿਆ ਕਾਕਾ ਕੀ ਗਾਣਾ ਗਾਣ ਲੱਗਾ। ਪਿੰਡ ਵਾਲੇ ਨੇ, ਮਤਲਬ ਆਪ ਇਹਦਾ ਮਤਲਬ ਪਿੰਡ ਹੀ ਆਵਾ ਉੱਤੇ ਆ ਪਿਆ ਨਾ। ਉਹ ਪੰਜਾਬੀ ਕਹਿੰਦੇ ਵੀ ਕੰਜਰਾਂ ਦਾ ਹੀ ਆ ਫਿਰ, ਤੇ ਆਵਾ ਹੀ ਉੱਤੇ ਆ, ਵਿਹੜਾ ਹੀ ਖਰਾਬ ਹੈ, ਤੇ ਫਿਰ ਕਿਹਨੂੰ ਰੋਵੋਗੇ? ਉਹ ਸਾਰੇ ਇੱਕੋ ਜਿਹੇ ਸੋਚ ਵਾਲੇ ਬੱਚੇ ਆ ਔਰ ਇਹ ਚੀਜ਼ਾਂ ਸਾਡੀ ਪਨੀਰੀ ਜਿਹੜੀ ਨਵੀਂ ਆ ਰਹੀ ਨਾ ਉਹਨੂੰ ਬਰਬਾਦ ਕਰ ਰਹੇ ਨੇ ਔਰ ਇਹਨਾਂ ਦੇ ਉੱਤੇ ਸਖਤ ਐਕਸ਼ਨ ਹੋਣਾ ਚਾਹੀਦਾ। ਸਾਡੇ ਵਰਗਾ ਚਿੱਠੀ ਪਾਉਂਦਾ ਤੇ ਉਹ ਚਿੱਠੀ ਗਵਾ ਜਾਂਦੀ ਹੈ, ਕੰਪਲੇਂਟ ਪਾਉਂਦਾ ਚਿੱਠੀ ਗਵਾ ਜਾਂਦੀ, ਕੰਪਲੇਂਟ ਗਵਾ ਜਾਂਦੀ ਹੈ, ਪੈਸੇ ਲੈ ਲੈਂਦੇ ਚੁੱਪ ਕਰ ਜਾਂਦੇ ਆ। ਹੁਣ ਉਹਨਾਂ ਨੂੰ ਪਤਾ ਹੋਊਗਾ ਵੀ ਇਹਨਾਂ ਦੀ ਜ਼ਮੀਰ ਕੀ ਆਵਾਜ਼ਾਂ ਦਿੰਦੀ ਹੈ। ਅਫਸੋਸ ਹੈ, ਬਹੁਤ ਭੈੜੀਆਂ ਗੱਲਾਂ ਨੇ, ਤਕਲੀਫ ਹੁੰਦੀ ਹੈ। ਹੋਣ ਦਿਓ, ਜਿਹਨੂੰ ਸਿਆਲਾ ਪੈਂਦਾ ਪੈਣ ਦਿਓ, ਕੰਮ ਤੇ ਗਲਤ ਕਰਦੇ ਪਏ ਨੇ। ਕਿਸੇ ਬੁੱਧੀਜੀਵੀ ਨੂੰ ਪੁੱਛ ਕੇ ਵੇਖ ਲਓ, ਆਪਣੇ ਆਪ ਨੂੰ ਮਾਂ ਦੀ ਗਾਲ ਹੀ ਕੱਢੀ ਹੈ ਨਾ ਜੀ, ਠੀਕ। ਸੋ ਇਹ ਕਿੱਡੀ ਕੁ ਵੱਡੀ ਗੱਲ ਹੈ। ਤੇ ਆਪਣ ਮੈਨੂੰ ਜਿੱਦਣ ਮਿਲਿਆ ਨਾ KARAN AUJLA, ਤੇ ਮੈਂ ਇਹਨੂੰ ਇੱਦਾਂ ਹੀ ਕਹਿ ਬੁਲਾਉਣਾ ਆ ਵੀ ਮਦਰ ਮੇਰੀ ਗੱਲ ਸੁਣ। ਇਹ ਮੈਂ ਪੱਕਾ ਸਟੇਜ ਤੇ ਖਲੋਤਾ ਕਦੀ ਮਿਲ ਗਿਆ, ਮੈਂ ਸਟੇਜ ਤੇ ਮਾਈਕ ਫੜ ਕੇ ਬੋਲਣਾ, ਉਹ ਆ ਜਾ ਕਾਕਾ ਤੂੰ ਉਹੀ ਆ। ਫਿਰ ਇਹ ਮੇਰਾ ਵਾਅਦਾ ਹੈ ਤੁਹਾਨੂੰ, ਜਨਤਾ ਨੂੰ ਵੀ ਵਾਅਦਾ ਹੈ, ਮੈਂ ਨਹੀਂ ਡਰਦਾ, ਮੈਂ ਖਾੜਕੂ ਹੀ ਹਾਂ।
ਗਾਲਾਂ ਕੱਢ ਕੱਢ ਰਹੇ ਨੇ ਇੱਕ ਪਾਸੇ, ਮਤਲਬ ਚਲੋ ਇੱਥੇ ਗਾਲਾਂ ਇਹਨਾਂ ਨੇ ਵਰਤੀਆਂ, ਨਸ਼ੇ ਦੀ ਵੀ ਬਹੁਤ ਜ਼ਿਆਦਾ ਗੱਲ ਗਾਣਿਆਂ ਦੇ ਵਿੱਚ ਹੁੰਦੀ ਹੈ, ਨਸ਼ੇ ਨਸ਼ੇ ਦੀ, ਗਨ ਕਲਚਰ ਦੀ, ਤੇ ਉਸ ਦੇ ਉੱਤੇ ਕੀ ਕਹਿਣਾ ਚਾਹੋਗੇ?
ਪ੍ਰਮੋਸ਼ਨ ਹੈ ਗਨਜ਼ ਦੀ,
ਬੜੀ ਇਹ ਚਰਚਾ ਬਹੁਤ ਛਿੜਦੀ ਹੈ ਇਹਨਾਂ ਚੀਜ਼ਾਂ ਨੂੰ ਲੈ ਕੇ ਵੀ ਗਾਣਿਆਂ ਦੇ ਵਿੱਚ ਇਹ ਨਾ ਕੀਤਾ ਜਾਵੇ, ਗਾਣਿਆਂ ਦੇ ਵਿੱਚ ਇਹ ਨਾ ਕੀਤਾ ਜਾਵੇ। ਜਦੋਂ ਇੱਥੇ ਦਿਲਜੀਤ ਦੋਸਾਂਝ ਆਇਆ, KARAN AUJLA ਆਇਆ, ਤਾਂ ਇਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਜਿਹੜਾ ਇੱਕ ਨੋਟਿਸ ਦਿੱਤਾ ਗਿਆ ਕਿ ਤੁਸੀਂ ਆਪਣੇ ਸਟੇਜ ਦੇ ਉੱਤੇ ਖੜ੍ਹ ਕੇ ਕੋਈ ਵੀ ਗਨ ਵਾਲਾ ਗਾਣਾ ਨਹੀਂ ਪ੍ਰਮੋਟ ਕਰਨਾ, ਨਸ਼ੇ ਵਾਲਾ ਗਾਣਾ ਨਹੀਂ ਪ੍ਰਮੋਟ ਕਰਨਾ, ਪਰ ਇੱਦਾਂ ਗਾ ਦੇਣ, ਡੀਜਿਆਂ ਤੇ ਵੱਜ ਜਾਵੇ, ਉਦੋਂ ਵੀ ਤਾਂ ਪ੍ਰਮੋਸ਼ਨ ਹੀ ਆ।
ਡੈਫੀਨੇਟਲੀ। ਤੇ ਪਰਚਾ ਕਰ ਦੋ ਨਾ, ਪਰਚਾ ਮੈਂ ਥੋੜ੍ਹੀ ਕਰਨਾ ਹੈ, ਰੱਖੇ ਨੇ ਨਾ ਪੁਲਿਸ ਵਾਲੇ, ਸਰਕਾਰੀ ਨੌਕਰ ਨੇ, ਦੇ ਦੇਣ ਪਰਚਾ। ਪਰ ਉਦੋਂ ਦਿਲਜੀਤ ਨਾਲ ਆਪਣੇ ਬੱਚਿਆਂ ਦੀ ਫੋਟੋ ਖਿਚਾਉਣੀ ਹੁੰਦੀ ਹੈ। ਉਦੋਂ ਦਿਲਜੀਤ ਕੀ ਹੈ, ਇੱਕ ਬੰਦਾ ਹੀ ਹੈ।
ਉਹਨੇ Punjabi ਕਲਚਰ ਨੂੰ ਪਹੁੰਚਾ ਤਾ ਜਿੱਥੇ ਮਰਜ਼ੀ ਪਹੁੰਚਾ ਤਾ, ਅਸੀਂ ਕਹਿੰਦੇ ਬਹੁਤ ਚੰਗੀ ਗੱਲ ਹੈ। ਪਰ ਹੁਣ ਉਹਦੇ ਬਦਲੇ ਲਹਿੰਗੇ ਤੇ ਸ਼ਰਾਬ ਰੋੜ ਦੂੰ, ਤੇ ਜਾਂ ਉਹਦੇ ਬਦਲੇ ਜਦੋਂ ਉਹਨੇ ਇੱਕ ਹੋਰ ਗਾਣਾ ਗਾਇਆ ਸੀ, ਉਹਨੇ ਕਿੱਡੀ ਕੁ ਗੰਦੀਆਂ ਗੰਦੀਆਂ ਗੱਲਾਂ ਕੀਤੀਆਂ ਹੋਈਆਂ, ਚੈੱਕ ਕਰੋ ਜਰਾ। ਸੋ ਅਫਸੋਸ ਦੀ ਗੱਲ ਹੈ, ਮਾੜਾ ਕੰਮ ਹੈ। ਸੋ ਇਸ ਕਰਕੇ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਸੋ ਗੰਦਾ ਕੰਮ ਹੋ ਰਿਹਾ ਤੇ ਮਾੜੀ ਗੱਲ ਹੈ। ਔਰ ਆਪਣਾ ਕਰੈਕਟਰ ਦੱਸ ਰਹੇ ਨੇ ਲੋਕ ਕਿ ਆਫਟਰ ਆਲ ਇਹ ਕੌਣ ਨੇ, ਠੀਕ ਹੈ ਨਾ? ਚੰਗਾ ਆਦਮੀ ਤਾਂ ਇਹੋ ਜਿਹੇ ਕੰਮ ਨਹੀਂ ਕਰਦਾ।
ਜੀ
ਮੇਰੇ ਮੂੰਹੋਂ ਗੱਲ ਨਹੀਂ ਨਾ ਨਿਕਲੀ, ਮੈਂ ਬੀਪ ਹੀ ਬੋਲਿਆ ਉੱਥੇ। ਹੁਣ ਤੁਸੀਂ ਕੁੜੀ ਹੋ ਮੇਰੇ ਲਾਗੇ, ਸ਼ਾਇਦ ਕੋਈ ਮੁੰਡਾ ਹੁੰਦਾ ਤੇ ਮੈਂ ਗਾਲ ਕੱਢਦਾ ਤੇ ਕਹਿੰਦਾ ਯਾਰ ਜਾ ਕੇ ਬੀਪ ਲਾ ਦੀ। ਇੱਕ ਮਰਿਆਦਾ ਤੇ ਰੱਖੀਏ ਯਾਰ ਆਪਾਂ ਇੱਕ ਦੂਜੇ ਪ੍ਰਤੀ।
ਜੀ ਅਖੀਰ ਦੇ ਵਿੱਚ ਕੀ ਕਹਿਣਾ ਚਾਹੋਗੇ, ਕਿਉਂਕਿ ਇਹਨਾਂ ਨੂੰ ਸੁਣ ਸੁਣਨਾ ਲੋਕ ਬੜਾ ਜ਼ਿਆਦਾ ਪਸੰਦ ਕਰਦੇ ਨੇ, ਫੋਲੋ ਕਰਦੇ ਨੇ, ਫੈਸ਼ਨ ਜਿਹੜਾ ਆਈਕਨ ਵੀ ਸਮਝਦੇ ਨੇ, ਉਹਨਾਂ ਦੇ ਵਰਗੇ ਬਣਨ ਦੀ ਵੀ ਕੋਸ਼ਿਸ਼ ਕਰਦੇ ਨੇ, ਪਰ ਇਹਨਾਂ ਦੀਆਂ ਜੇ ਇਹਨਾਂ ਦੇ ਕੋਲੋਂ ਇਹੋ ਜਿਹੀਆਂ ਗੱਲਾਂ ਸਾਹਮਣੇ ਆਉਣ ਤਾਂ ਦੁੱਖ ਇੱਕ ਜ਼ਰੂਰ ਮਹਿਸੂਸ ਹੁੰਦਾ।
ਪਹਿਲਾਂ ਤਾਂ ਮੈਂ ਕਹਿੰਦਾ ਵੀ ਦੁਰ ਫਿੱਟੇ ਮੂੰਹ ਤੁਹਾਡਾ, Punjabi ਵਾਲੀ ਜਿਹੜੀ ਦੇਸੀ ਮਾਵਾਂ ਗਾਲਾਂ ਕੱਢਦੀਆਂ ਸੀ ਵੀ ਮਤਲਬ ਫਿੱਟੇ ਮੂੰਹ ਹੀ ਹੈ ਕਿ ਇੰਨੀ ਗੰਦੇ ਗਾਣੇ ਗਾ ਗਾ ਕੇ ਤੁਸੀਂ ਆਪਣੇ ਪੈਸੇ ਕਮਾਉਂਦੇ ਹੋ, ਗੰਦੀ ਕਮਾਈ ਘਰ ਲੈ ਕੇ ਜਾਂਦੇ ਹੋ। ਤੋ ਇਹੋ ਹੀ ਸਮਝਾਉਣਾ ਚਾਹੁੰਦਾ ਕਿ ਬੰਦੇ ਦੇ ਪੁੱਤ ਬਣੋ, ਮਰਿਆਦਾ ਦਾ ਧਿਆਨ ਰੱਖੋ, ਆਪਣੇ ਸੰਸਕਾ ਸੰਸਕਾਰ, ਆਪਣੀ ਵੈਲਿਊਜ਼ ਅਸੀਂ ਕੀ ਦੇ ਕੇ ਕਿਹਨੂੰ ਚੱਲੇ ਹਾਂ, ਇਹਨੂੰ ਜਰਾ ਮੋਨੀਟਰ ਕਰਦੇ ਰਹੋ, ਲੱਗ ਪਤਾ ਜਾਏਗਾ। ਔਰ ਮਿਹਨਤ ਦੀ ਰੋਟੀ ਖਾਓ। ਬਾਬੇ ਨਾਨਕ ਜੀ ਨੇ ਨਾ ਕਰਮ ਕਰਨ ਦੀ ਗੱਲ ਕੀਤੀ ਹੈ ਵੀ ਦਸ ਨਹੁੰਆਂ ਦੀ ਰੋਟੀ ਖਾਓ, ਇਹ ਗੰਦ ਖਾ ਕੇ, ਕਿਉਂਕਿ ਗੰਦਗੀ ਵੇਖੋ, ਮੈਂ ਪਰਫਿਊਮ ਲਾਇਆ, ਸ਼ਾਇਦ ਤੁਹਾਨੂੰ ਖੁਸ਼ਬੂ ਨਹੀਂ ਆਈ ਹੋਣੀ, ਤੁਸੀਂ ਵੀ ਲਾਇਆ ਮੈਨੂੰ ਵੀ ਨਹੀਂ ਆਈ ਹੋਣੀ, ਆ ਨੇੜੇ ਆ ਕੇ ਸੁੰਘੋਗਾ ਸ਼ਾਇਦ ਆ ਜੇ। ਤੇ ਪਰ ਮੈਂ ਹੁਣੇ ਇੱਥੇ ਨਾ ਕੋਈ ਬੋ ਵਾਲੀ ਡੱਬੀ ਖੋਲ੍ਹਦਾ ਆਹ ਥੋੜ੍ਹੇ ਜਿਹਾ ਆਉਂਦੇ ਆ, ਇੱਥੇ ਪੰਚ ਵੱਜਾ ਸੀ ਨਾ ਮੇਰੇ ਆਫਿਸ ਆਉਂਦੇ ਨਵਾਂ ਬਣਿਆ ਤੇ ਉਹ ਸਮੈਲ ਆਈ ਸੀ, ਅਸੀਂ ਆਉਂਦਿਆਂ ਖਿੜਕੀਆਂ ਖੋਲ੍ਹੀਆਂ ਪਹਿਲਾਂ ਕਿ ਨਹੀਂ ਥੋੜ੍ਹੀ ਬਹੁਤ ਹਵਾ ਕ੍ਰੋਸ ਕਰੇ ਤੇ ਉਹ ਗੰਦਗੀ ਛੇਤੀ ਪਣਪਦੀ ਵੀ ਹੈ ਤੇ ਲੋਕ ਉਹਨੂੰ ਪਸੰਦ ਵੀ ਬੜਾ ਕਰਦੇ ਆ। ਸੋ ਮੈਂ ਇਹੋ ਹੀ ਕਹਿਣਾ ਚਾਹੁੰਦਾ ਕਿ ਪਨੀਰੀ ਨੂੰ ਤਾਂ ਨਹੀਂ ਪਤਾ ਵੀ ਅਸੀਂ ਕੀ ਕਰ ਰਹੇ ਹਾਂ, ਜਿਹੜੀ ਸੋਲਾਂ ਅਠਾਰਾਂ ਵੀਹ ਸਾਲ ਤੱਕ ਦੀ ਉਮਰ ਨੂੰ ਨਹੀਂ ਪਤਾ ਵੀ ਉਹ ਕੀ ਚੰਗਾ ਕੀ ਮਾੜਾ ਹੈ, ਉਹ ਗਲੋਰੀਫਾਈ ਹੁੰਦੇ ਨੇ, ਬਟ ਅਲਟੀਮੇਟਲੀ ਅਸੀਂ ਆਪਣੀ ਜ਼ਿੰਦਗੀਆਂ ਬਰਬਾਦ ਕਰ ਰਹੇ ਹਾਂ ਔਰ ਇਹ ਲੋਕ ਉਹਦੇ ਜ਼ਿੰਮੇਦਾਰ ਨੇ। ਐਡਮਿਨਿਸਟ੍ਰੇਸ਼ਨ ਨੂੰ ਕਹਿਣਾ ਚਾਹੁੰਦਾ ਵੀ ਥੋੜ੍ਹੇ ਜਿਹੇ ਸਖਤ ਬਣੋ, ਨਹੀਂ ਤਾਂ ਮੈਨੂੰ ਦੇ ਦਿਓ ਚਾਬੀ ਉਸ ਐਡਮਿਨਿਸਟ੍ਰੇਸ਼ਨ ਦੀ, ਸਿਰਫ ਇਹ ਵਾਲੇ ਵਿੰਗ ਨੂੰ ਸਾਂਭਣਾ, ਹਫਤੇ 'ਚ ਪੂਰਨੇ ਪੈ ਜਾਣਗੇ, ਇੱਕ ਹਫਤੇ 'ਚ ਜੁਰਤ ਨਹੀਂ ਕਰੇਗਾ ਕੋਈ। ਮਰਿਆਦਾ ਮੁੰਡੇ ਦੀ ਵੀ ਹੈ, ਕੁੜੀ ਦੀ ਵੀ ਹੈ। ਇਹ ਮਰਿਆਦਾ ਜਦ ਤੱਕ ਰਹੇਗੀ ਤਦ ਤੱਕ ਅਸੀਂ ਆਪਣੇ ਕੁਣਬੇ ਨੂੰ ਬਚਾ ਸਕਦੇ ਹਾਂ, ਤੇ ਜੇ ਅਸੀਂ ਕੰਜਰਾਂ ਵਾਲੇ ਕੰਮ ਕਰਨੇ ਆ ਤੇ ਫਿਰ ਤੇ ਬਸ ਕਰੀ ਜਾਓ, ਠੀਕ ਹੈ ਕਿ ਨਹੀਂ, ਕਰੀ ਜਾਓ। ਤੁਹਾਡੀ ਫਿਤਰਤ ਹੀ ਇਹੋ ਹੀ ਹੈ, ਤੁਹਾਨੂੰ ਪੜ੍ਹਾਈ ਇਹੋ ਜਿਹੀ ਦਿੱਤੀ ਹੈ, ਤੁਹਾਨੂੰ ਸੋਚ ਇਹੋ ਜਿਹੀ ਦਿੱਤੀ ਹੈ, ਸੋ ਤਰਸ ਆਉਂਦਾ ਤੁਹਾਡੇ ਤੇ। ਜਿੱਦਣ ਮੇਰੇ ਹੱਥ ਪੱਕੀ ਚਾਬੀ ਆ ਗਈ ਨਾ ਕੋਈ ਵਧੀਆ ਜੀ, ਤੇ ਉਦਣ ਮੈਂ ਸਾਰੇ ਪਰੋ ਦੇਣੇ ਆ, ਇਹ ਮੇਰਾ ਵਾਅਦਾ ਕਾਨੂੰਨੀ। ਉੱਦਾਂ ਮੈਂ ਕਿਸੇ ਨੂੰ ਗਾਲ ਨਹੀਂ ਕੱਢਦਾ, ਕਾਨੂੰਨੀ ਮੈਂ ਨੱਪ ਦੇਣੇ ਆ, ਪਰੋ ਦੇਣੇ ਆ, ਵੇਖਣਗੇ ਬਣਿਆ ਕੀ ਹੈ।
ਜੀ, ਬਹੁਤ ਬਹੁਤ ਧੰਨਵਾਦ। ਤੇ ਤੁਸੀਂ ਵੀ ਜ਼ਰੂਰ ਆਪਣੀ ਰਾਏ ਸਾਡੇ ਨਾਲ ਸਾਂਝੀ ਕਰਨੀ ਹੈ ਕਿ ਇਹਨਾਂ ਅਜਿਹੇ ਗਾਣਿਆਂ ਦੇ ਉੱਤੇ ਤੁਹਾਡਾ ਕੀ ਕਹਿਣਾ ਹੈ, ਤੁਸੀਂ ਕੀ ਕਹਿਣਾ ਚਾਹੋਗੇ, ਆਪਣੀ ਰਾਏ ਜ਼ਰੂਰ ਸਾਡੇ ਨਾਲ ਕਮੈਂਟ ਬਾਕਸ ਦੇ ਵਿੱਚ ਸਾਂਝੀ ਕਰੋ।